ਧੰਨ ਵਾਹਿਗੁਰੂ ਸਾਹਿਬ ਜੀ। ਮਾਘ ਮੱਜਨ ਸੰਗ ਸਾਧੂਆਂ, ਧੂੜੀ ਕਰ ਇਸ਼ਨਾਨ। ਹਰ ਕਾ ਨਾਮ ਧਿਆਏ ਸੁਣ, ਸਭਨਾ ਨੋ ਕਰ ਦਾਨ। ਜਨਮ ਕਰਮ ਮਲ ਉਤਰੈ, ਮਨ ਤੇ ਜਾਏ ਗੁਮਾਨ। ਕਾਮ ਕ੍ਰੋਧ ਨਾ ਮੋਹੀਐ, ਬਿਨਸੈ ਲੋਭ ਸੁਆਨ। ਸੱਚੈ ਮਾਰਗ ਚਲਦਿਆਂ, ਉਸਤਤ ਕਰੇ ਜਹਾਨ। 68 ਤੀਰਥ ਸਗਲ ਪੁੰਨ, ਚੀਰ ਦਇਆ ਪਰਵਾਨ। ਜਿਸਨੋ ਦੇਵੈ ਦਇਆ ਕਰ, ਸੋਈ ਪੁਰਖ ਸੁਜਾਨ। ਜਿਨਾ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਮਾਘ ਸੁੱਚੇ ਸੇ ਕਾਂਢੀਐ, ਜਿਨ ਪੂਰਾ ਗੁਰ ਮਿਹਰਬਾਨ। ਮਾਘ ਸੁੱਚੇ ਸੇ ਕਾਂਢੀਐ, ਜਿਨ ਪੂਰਾ ਗੁਰ ਮਿਹਰਬਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਸੰਗੀ ਜਨੋ, ਮਾਘ ਮਹੀਨੇ ਦੀ ਸੰਗਰਾਂਦ ਨੂੰ ਮੁੱਖ ਰੱਖਦੇ ਹੋਏ ਆਪ ਗੁਰੂ ਪਿਆਰੇ, ਗੁਰੂ ਸਵਾਰੇ ਸਤਸੰਗੀ ਜਨ ਗੁਰੂ ਦੀ ਗੋਦ ਦੇ ਵਿੱਚ ਜੁੜ ਬੈਠੇ ਹੋ। ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਮਾਝ ਰਾਗ ਦੇ ਅੰਦਰ 12 ਮਾਹ ਸਿਰਲੇਖ ਦੇ ਹੇਠ 14 ਬੰਦ ਉਚਾਰਨ ਕਰਕੇ ਸਾਨੂੰ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦੇ ਨਾਲ ਜੁੜਨ ਦੀ ਹਦਾਇਤ ਕੀਤੀ ਹੈ। ਬਾਹਰੀ ਤੌਰ ਤੇ ਰਾਸ਼ੀਆਂ 12 ਨੇ, 12 ਮਹੀਨੇ ਨੇ। ਸੂਰਜ ਇੱਕ ਰਾਸ਼ੀ ਤੋਂ ਦੂਜੀ ਰਾਸ਼ੀ ਦੇ ਵਿੱਚ ਜਾਂਦਾ ਹੈ ਤੇ ਉਸ ਦਿਨ ਨੂੰ ਸੰਗਰਾਂਦ ਕਿਹਾ ਜਾਂਦਾ ਹੈ। ਤੇ ਅੱਜ ਮਾਘ ਮਹੀਨੇ ਦੀ ਸੰਗਰਾਂਦ ਆਰੰਭ ਹੋਈ ਹੈ ਤੇ ਮਾਘ ਮਹੀਨੇ ਦੇ ਪਰਥਾਏ ਜੋ ਸਾਡੇ ਹਿੰਦੂ ਧਰਮ ਦੇ ਅੰਦਰ ਵੀਰਾਂ ਦੀ ਧਾਰਮਿਕ ਅਵਸਥਾ ਹੈ, ਉਹਨਾਂ ਨੂੰ ਇਹ ਦੱਸਿਆ ਜਾਂਦਾ ਹੈ ਕਿ ਜਿਹੜਾ ਮਾਘ ਦਾ ਮਹੀਨਾ ਹੈ, ਇਸ ਮਹੀਨੇ ਦੇ ਵਿੱਚ ਪ੍ਰਯਾਗ ਤੇ ਜਾ ਕੇ ਇਸ਼ਨਾਨ ਕਰਨ ਦੇ ਨਾਲ ਜ਼ਿਆਦਾ ਲਾਭ ਪ੍ਰਾਪਤ ਹੁੰਦਾ ਹੈ ਤੇ ਉਹ ਇਸ ਨੂੰ ਬਹੁਤ ਵੱਡਾ ਪੁੰਨ ਕਰਮ ਸਮਝਦੇ ਨੇ। ਤੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਸਿਧਾਂਤ ਹੈ ਇੱਕ ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ। ਤੇ ਇਹਨਾਂ 14 ਬੰਦਾਂ ਤੋਂ ਪਹਿਲਾ ਬੰਦ ਹੈ ਜਿਹੜਾ ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਅਸੀਂ ਆਪਣੀ ਕਿਰਤ ਕਰਕੇ, ਕਰਮਾਂ ਕਰਕੇ ਮਾਲਕ ਜੀ ਤੇਰੇ ਤੋਂ ਵਿਛੜੇ ਹਾਂ, ਸਾਨੂੰ ਕਿਰਪਾ ਕਰਕੇ ਆਪਣੇ ਨਾਲ ਮਿਲਾ ਲੈ। ਅਸੀਂ ਆਪਣੀ ਕਿਰਤ ਕਰਮ ਕਰਕੇ ਵਿਛੜੇ ਹਾਂ, ਤੂੰ ਆਪਣੀ ਕਿਰਪਾ ਕਰਕੇ ਸਾਨੂੰ ਮਿਲਾ ਲੈ। ਤੇ ਇੱਥੇ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਨੇ ਮਾਘ ਮੰਜਣ ਸੰਗ ਸਾਧੂਆਂ। ਕਹਿੰਦੇ ਗੁਰੂ ਦੇ ਪਿਆਰਿਆ, ਤੈਨੂੰ ਪ੍ਰਯਾਗ ਤੇ ਏਡੀ ਦੂਰ ਜਾਣ ਦੀ ਲੋੜ ਨਹੀਂ, ਤੈਨੂੰ ਅਸੀਂ ਸੁਖਾਲਾ ਤਰੀਕਾ ਦੱਸ ਦਿੰਦੇ ਹਾਂ। ਤੂੰ ਐਂ ਕਰ, ਮਾਘ ਮਹੀਨੇ ਦੇ ਵਿੱਚ ਪ੍ਰਯਾਗ ਆਦਿਕ ਤੇ ਜਾਣ ਦੀ ਥਾਂ ਤੇ, ਉੱਥੇ ਇਸ਼ਨਾਨ ਕਰਨ ਦੀ ਥਾਂ ਤੇ ਤੂੰ ਆਪਣੇ ਪਿੰਡ ਦੇ ਗੁਰਮੁਖਾਂ ਦੀ ਸੰਗਤ ਕਰ, ਗੁਰੂ ਘਰ ਦੇ ਵਿੱਚ ਪਹੁੰਚ, ਜਿੱਥੇ ਸਤ ਸੰਗਤ ਹੁੰਦੀ ਹੈ ਉੱਥੇ ਪਹੁੰਚ, ਤੇ ਉੱਥੇ ਪਹੁੰਚ ਕੇ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਰੂਪੀ ਸਰੋਵਰ ਦੇ ਵਿੱਚ ਚੁੱਭੀ ਲਾ ਲੈ। ਦੂਰ ਜਾਣ ਦੀ ਲੋੜ ਨਹੀਂ, ਇੱਥੇ ਬੈਠਾ ਬੈਠਾ ਸਤ ਸੰਗਤ ਦੇ ਵਿੱਚ ਹੀ ਤੂੰ ਇਸ਼ਨਾਨ ਕਰ ਸਕਦਾ ਹੈ। ਕਿੰਨਾ ਵੱਡਾ ਸਿਧਾਂਤ ਸਾਨੂੰ ਸਤਿਗੁਰਾਂ ਨੇ ਦਿੱਤਾ ਹੈ। ਜੇ ਅਸੀਂ ਇੱਥੇ ਪਹਿਰਾ ਦਈਏ ਤੇ ਅੱਜ ਇੰਨੇ ਜਾਣੇ ਆਏ ਬੈਠੇ ਜੇ ਨਾ, ਇਹ ਸਾਰਿਆਂ ਦਾ ਇਸ਼ਨਾਨ ਹੋ ਰਿਹਾ ਹੈ। ਗੁਰੂ ਦੇ ਨਾਮ ਰੂਪੀ ਸਰੋਵਰ ਦੇ ਵਿੱਚ, ਗਿਆਨ ਰੂਪੀ ਸਰੋਵਰ ਦੇ ਵਿੱਚ ਮਨ ਇਸ਼ਨਾਨ ਕਰ ਰਿਹਾ ਹੈ। ਮਨ ਧੋਵੋ ਸ਼ਬਦ ਲਾਗੋ ਹਰ ਸਿਉ ਰਹੋ ਚਿੱਤ ਲਾਏ। ਮਨ ਧੁੱਪ ਰਿਹਾ ਏ, ਧੁੱਪਣ ਦਾ ਅਰਥ ਹੈ ਇਸ਼ਨਾਨ ਹੋ ਜਾਣਾ। ਮਨ ਇਸ਼ਨਾਨ ਕਰ ਰਿਹਾ ਏ। ਮਾਘ ਮੱਜਨ ਸੰਗ ਸਾਧੂਆਂ, ਮੱਜਨ ਦਾ ਅਰਥ ਹੈ ਚੁੱਭੀ ਲਾ। ਕਿੱਥੇ? ਸੰਗ ਸਾਧੂਆਂ, ਸਾਧੂਆਂ ਦੀ, ਗੁਰਮੁਖਾਂ ਦੀ ਸੰਗਤ ਦੇ ਵਿੱਚ। ਸਾਧੂ ਦਾ ਅਰਥ ਹੈ ਜਿਹਨੇ ਆਪਣੇ ਆਪ ਨੂੰ ਸਾਧ ਲਿਆ, ਜਿਹਨੇ ਆਪਣੇ ਵਿਸ਼ੇ ਵਿਕਾਰਾਂ ਨੂੰ ਕੰਟਰੋਲ ਕਰ ਲਿਆ, ਮੋਹ ਮਾਇਆ ਤੋਂ ਉੱਪਰ ਉੱਠ ਗਿਆ। ਸਾਧੂ ਦਾ ਅਰਥ ਹੈ ਗੁਰੂ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ। ਸਾਡੇ ਤੋਂ ਇਦੋਂ ਉੱਤੇ ਕੋਈ ਸਾਧੂ ਨਹੀਂ ਸਾਡੇ ਕੋਲੇ, ਇਦੋਂ ਉੱਤੇ ਕੋਈ ਸੰਤ ਬ੍ਰਹਮ ਗਿਆਨੀ ਨਹੀਂ ਸਾਡੇ ਕੋਲੇ। ਆ ਗੁਰੂ ਗ੍ਰੰਥ ਸਾਹਿਬ ਦੇ 35 ਮਹਾਂਪੁਰਖਾਂ ਦੀ ਗੁਰਬਾਣੀ ਸਾਡੇ ਕੋਲ ਹੈ।
ਤੇ ਇਸ ਬਾਣੀ ਤੋਂ ਉੱਪਰ ਕੁਝ ਵੀ ਨਹੀਂ। ਮਾਘ ਮੱਜਣ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਚਰਨ ਧੂੜ ਦੇ ਵਿੱਚ ਇਸ਼ਨਾਨ ਕਰ। ਚਰਨ ਧੂੜ ਦਾ ਅਰਥ ਇਹ ਨਹੀਂ ਕਿ ਜਿਹੜੀ ਸਾਡੇ ਪੈਰਾਂ ਤੋਂ ਲੱਥੀ ਹੋਈ ਮਿੱਟੀ ਹੈ ਉਹ ਹੈ। ਚਰਨ ਧੂੜ ਦਾ ਅਰਥ ਹੈ ਚੰਗੀ ਸਿੱਖਿਆ, ਉਹ ਸਿੱਖਿਆ ਜਿਹੜੀ ਸਾਡੇ ਜੀਵਨ ਨੂੰ ਸਵਾਰ ਦੇਵੇ। ਹਰ ਕਾ ਨਾਮ ਧਿਆਏ ਸੁਣ। ਕਹਿੰਦੇ ਇਹ ਚੰਗੀ ਸਿੱਖਿਆ ਕਿੱਦਾਂ ਦੀ ਹੈ, ਇਹ ਤੈਨੂੰ ਸਹੀ ਮਾਰਗ ਤੇ ਪਾਵੇਗੀ। ਹਰ ਕਾ ਨਾਮ ਧਿਆਏ ਸੁਣ, ਹਰੀ ਦੇ ਨਾਮ ਨੂੰ ਧਿਆ, ਯਾਦ ਕਰ। ਤੇ ਦੂਜੀ ਗੱਲ ਕੀਤੀ ਸੁਣ। ਯਾਦ ਅੰਦਰੋਂ ਕਰਨਾ ਹੈ, ਸੁਣਨਾ ਬਾਹਰੋਂ ਹੈ। ਜਦੋਂ ਅੰਦਰੋਂ ਯਾਦ ਕਰਾਂਗੇ, ਬਾਹਰੋਂ ਸੁਣਾਂਗੇ, ਤੇ ਫਿਰ ਇਹਦੇ ਵਿੱਚ ਬਹੁਤ ਵੱਡਾ ਪੁੰਨ ਹੈ, ਇਹਦੇ ਵਿੱਚ ਬਹੁਤ ਵੱਡੀ ਬਰਕਤ ਹੈ। ਜਦੋਂ ਅਸੀਂ ਇਸ ਤਰੀਕੇ ਦੇ ਨਾਲ ਸਤ ਸੰਗਤ ਕੀਤੀ, ਹਰ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰ ਦਾਨ। ਪਾਤਸ਼ਾਹ ਕਹਿੰਦੇ ਇੱਕ ਗੱਲ ਹੋਰ ਸੁਣ, ਧਿਆਇਆ ਅੰਦਰ, ਸੁਣਿਆ ਬਾਹਰੋਂ। ਹੁਣ ਇਹਨੂੰ ਅੰਦਰ ਧਿਆਏ ਨੂੰ, ਬਾਹਰੋਂ ਸੁਣੇ ਨੂੰ ਬੋਲ ਮੂੰਹੋਂ, ਸਾਰਿਆਂ ਨੂੰ ਦਾਨ ਕਰ ਦੇ, ਅੱਗੇ ਤੋਂ ਅੱਗੇ ਜਿੱਥੋਂ ਤੱਕ ਪਹੁੰਚੇ ਉੱਥੋਂ ਤੱਕ ਇਹਨੂੰ ਦਾਨ ਕਰੀ ਜਾ। ਜਿੰਨਾ ਦਾਨ ਕਰੇਗਾ ਪ੍ਰਭੂ ਦੇ ਨਾਮ ਨੂੰ, ਅਕਾਲ ਪੁਰਖ ਦੀ ਬਖਸ਼ਿਸ਼ ਨੂੰ, ਓਨੀ ਇਹ ਵੱਧਦੀ ਜਾਏਗੀ, ਇਹ ਘਟੇਗੀ ਨਹੀਂ। ਸਭਨਾ ਨੂੰ ਕਰ ਦਾਨ, ਸਾਰਿਆਂ ਨੂੰ ਦਾਨ ਕਰੀ ਜਾ ਨਿੱਚੱਕ ਹੋ ਕੇ। ਤੇ ਉਸ ਤੋਂ ਬਾਅਦ ਵਿੱਚ ਕਹਿੰਦੇ ਕੀ ਹੋਏਗਾ? ਜਨਮ ਕਰਮ ਮਲ ਉਤਰੇ। ਤੇਰੇ ਜਨਮ ਕਰਮ, ਜਨਮ ਤੋਂ ਲੈ ਕੇ ਤੇ ਤੇਰੇ ਕੁਝ ਕਰਮਾਂ ਕਰਕੇ, ਕੰਮਾਂ ਕਰਕੇ ਕੀਤੇ ਕਰਮ ਜਿਹੜੇ ਗਲਤ ਸਨ, ਉਹਨਾਂ ਸਾਰਿਆਂ ਦੀ ਮੈਲ ਲਹਿ ਜਾਏਗੀ। ਕਈ ਜਨਮਾਂ ਦੇ ਕੀਤੇ ਕਰਮਾਂ ਦੀ ਮੈਲ, ਜਿਉਂ ਪੈਦਾ ਹੋਇਆ ਪਤਾ ਨਹੀਂ ਕਿੰਨੇ ਜਨਮ ਭੋਗ ਲਏ, ਇਹਨਾਂ ਸਾਰਿਆਂ ਦੀ ਮੈਲ ਇਹ ਤੋਂ ਲਹਿ ਜਾਏਗੀ। ਗੁਰੂ ਲਾਹ ਦਿੰਦਾ ਏ। ਗੁਰ ਦਰਿਆਉ ਸਦਾ ਜਲ ਨਿਰਮਲ ਹੈ। ਗੁਰੂ ਦਰਿਆ ਏ, ਤਾਂ ਦਰਿਆ 'ਚ ਜਿੰਨੇ ਮਰਜ਼ੀ ਨਹਾਈ ਜਾਓ, ਦਰਿਆ ਦਾ ਪਾਣੀ ਮੈਲਾ ਨਹੀਂ ਹੋਣਾ, ਨਹਾਉਣ ਨਾਲ ਮੈਲਾ ਨਹੀਂ ਹੁੰਦਾ। ਤੇ ਗੁਰੂ ਦਰਿਆ ਏ, ਇਹ 'ਚ ਜਿੰਨੇ ਵੀ ਆ ਕੇ ਚੁੱਭੀਆਂ ਮਾਰੀ ਜਾਣਗੇ, ਉਹ ਨਿਰਮਲ ਹੋ ਕੇ, ਸਵਸਥ ਹੋ ਕੇ, ਸੋਹਣੇ ਹੋ ਕੇ ਤੁਰੇ ਜਾਣਗੇ, ਪਰ ਗੁਰੂ ਨੂੰ ਕੋਈ ਨੁਕਸਾਨ ਨਹੀਂ ਹੈ। ਜਨਮ ਕਰਮ ਮਲ ਉਤਰੈ, ਮਨ ਤੇ ਜਾਏ ਗੁਮਾਨ। ਜਿਹੜਾ ਮਨ ਦੇ ਵਿੱਚ ਤੂੰ ਹੰਕਾਰ ਚੁੱਕੀ ਫਿਰਦਾ ਨਾ, ਵੀ ਮੇਰੇ ਵਰਗਾ ਤੇ ਕੋਈ ਵੀ ਨਹੀਂ, ਮੈਂ ਤਾਂ ਸਾਰਿਆਂ ਤੋਂ ਹੀ ਚੰਗਾ, ਮੈਨੂੰ ਕੀ ਲੋੜ ਹੈ ਕਿਤੇ ਜਾਣ ਦੀ, ਮੈਨੂੰ ਕੀ ਲੋੜ ਹੈ ਸਤਸੰਗਤ ਕਰਨ ਦੀ। ਇਹ ਹੰਕਾਰ ਵੀ ਲਹਿ ਜਾਏਗਾ, ਨਿਮਰਤਾ ਆ ਜਾਏਗੀ, ਚੰਗੀ ਸੋਚ ਬਣ ਜਾਏਗੀ। ਮਨ ਤੇ ਜਾਏ ਗੁਮਾਨ, ਜਦੋਂ ਹੰਕਾਰ ਨਿਕਲ ਗਿਆ ਫਿਰ ਹੋਰ ਕੀ ਕੀ ਨਿਕਲੇਗਾ? ਕਾਮ ਕ੍ਰੋਧ ਨਾ ਮੋਹੀਐ। ਕਹਿੰਦੇ ਕਾਮ ਦੇ ਵਿੱਚ, ਕ੍ਰੋਧ ਦੇ ਵਿੱਚ ਤੂੰ ਮੋਹਿਆ ਨਹੀਂ ਜਾਏਗਾ, ਤੈਨੂੰ ਇਹ ਚੀਜ਼ਾਂ ਆਪਣੇ ਵੱਸ ਦੇ ਵਿੱਚ ਨਹੀਂ ਕਰਨਗੀਆਂ। ਪਿਨਸੇ ਲੋਭ ਸਵਾਨ, ਇੱਕ ਚੀਜ਼ ਹੋਰ ਸੁਣ, ਕਹਿੰਦੇ ਤੇਰੇ ਅੰਦਰੋਂ ਲੋਭ ਰੂਪੀ ਕੁੱਤਾ ਵੀ ਪਾਸੇ ਹੋ ਜਾਏਗਾ, ਜਿਹੜਾ ਤੈਨੂੰ ਕੁਰਾਹੇ ਪਾਉਂਦਾ ਹੈ ਨਾ, ਲੋਭ ਲਾਲਚ, ਇਹ ਕੁੱਤਾ ਹੈ, ਇਹ ਤੇਰੇ ਅੰਦਰੋਂ ਨਿਕਲ ਜਾਏਗਾ। ਫਿਰ ਕਿਹੜਾ ਮਾਰਗ ਮਿਲੇਗਾ? ਸੱਚੇ ਮਾਰਗ ਚੱਲਦੇ ਹਾਂ। ਫਿਰ ਆ ਸੱਚਾ ਮਾਰਗ ਅਕਾਲ ਪੁਰਖ ਵਾਹਿਗੁਰੂ ਦਾ, ਉਹਦਾ ਸਿਧਾਂਤ ਤੈਨੂੰ ਮਿਲ ਜਾਏਗਾ। ਕਦੋਂ? ਜਦੋਂ ਤੂੰ ਪਹਿਲਾਂ ਹਰੀ ਦਾ ਨਾਮ ਸੁਣਿਆ, ਪਹਿਲਾਂ ਧਿਆਇਆ, ਫਿਰ ਸੁਣਿਆ, ਫਿਰ ਵੰਡਿਆ, ਤੇ ਵੰਡਣ ਤੋਂ ਬਾਅਦ ਦੇ ਵਿੱਚ ਤੇਰੇ ਅੰਦਰੋਂ ਕਾਮ ਤੇ ਕ੍ਰੋਧ ਤੇ ਲੋਭ ਇਹ ਕੰਟਰੋਲ ਹੋ ਗਏ। ਕਹਿੰਦੇ ਜਦੋਂ ਆਹ ਚੀਜ਼ਾਂ ਨਿਕਲ ਗਈਆਂ, ਹੁਣ ਪਿੱਛੇ ਸੱਚ ਬਚਿਆ। ਹੁਣ ਸੱਚਾ ਜੀਵਨ ਲੈ ਕੇ ਤੂੰ ਸੰਸਾਰ 'ਚ ਵਿਚਰ ਰਿਹਾ। ਸੱਚੇ ਮਾਰਗ ਚੱਲਦਿਆਂ, ਫਿਰ ਸੱਚੇ ਮਾਰਗ ਤੇ ਚੱਲਦਿਆਂ ਚੱਲਦਿਆਂ ਉਸਤਤ ਕਰੇ ਜਹਾਨ, ਫਿਰ ਇਹ ਜਹਾਨ, ਇਹ ਸੰਸਾਰ ਉਸਤਤ ਕਰਦਾ ਹੈ, ਫਿਰ ਤਾਰੀਫ ਕਰਦਾ ਹੈ, ਸ਼ੋਭਾ ਕਰਦਾ ਹੈ। ਪਹਿਲਾਂ ਇੰਨਾ ਕੁਝ ਕੱਢਣਾ ਪੈਣਾ ਸ਼ੋਭਾ ਕਰਾਉਣ ਵਾਸਤੇ, ਇੰਨੀ ਮਿਹਨਤ ਕਰਨੀ ਪੈਣੀ ਹੈ ਪਹਿਲਾਂ, ਫਿਰ ਸੋਭਾ ਹੋਣੀ ਹੈ। ਪਰ ਗੁਰੂ ਪਿਆਰਿਓ, ਅੱਜ ਕੱਲ੍ਹ ਪਤਾ ਕੀ ਹੁੰਦਾ, ਸੋਭਾ ਸਾਰੇ ਹੀ ਲੋਚਦੇ ਨੇ, ਪਰ ਇਹਨਾਂ ਚੀਜ਼ਾਂ ਤੇ ਪਹਿਰਾ ਕੋਈ ਨਹੀਂ ਦੇ ਰਿਹਾ। ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ। ਪਹਿਲਾਂ ਹਰੀ ਦੇ ਨਾਮ ਨੂੰ ਧਿਆਉਣਾ ਸੀ, ਅੰਦਰ ਯਾਦ ਕਰਨਾ ਸੀ, ਫਿਰ ਸੁਣਨਾ ਸੀ, ਫਿਰ ਵੰਡਣਾ ਸੀ। ਇਹ ਕੰਮ ਤੇ ਕਰ ਹੀ ਨਹੀਂ ਰਿਹਾ। ਕਾਮ ਕ੍ਰੋਧ ਇਹਨੂੰ ਕੰਟਰੋਲ ਨਹੀਂ ਕਰ ਲਿਆ, ਲੋਭ ਨੂੰ ਕੰਟਰੋਲ ਨਹੀਂ ਕਰਦਾ ਪਿਆ, ਲੋਭ ਉਦਾਂ ਹੀ ਵਧਿਆ ਪਿਆ ਤੇ ਕਹਿੰਦਾ ਮੇਰੇ ਤੇ ਬਖਸ਼ਿਸ਼ ਨਹੀਂ ਹੁੰਦੀ, ਮੇਰੀ ਲੋਕ ਤਾਰੀਫ ਨਹੀਂ ਕਰਦੇ, ਸਿਫਤੋ ਸਲਾਹ ਨਹੀਂ ਕਰਦੇ। ਨਹੀਂ, ਪਹਿਲਾਂ ਆ ਪੜ੍ਹਾਈ ਕਰ ਲਾ, ਫਿਰ ਸਿਫਤੋ ਸਲਾਹ ਹੋ ਜਾਏਗੀ। ਜਦੋਂ ਪੜ੍ਹਾਈ ਕਰਦਿਆਂ ਕਰਦਿਆਂ ਯੂਨੀਵਰਸਿਟੀ ਪਹੁੰਚ ਗਏ ਨਾ, ਤੇ ਜਦੋਂ ਫਿਰ ਡਿਗਰੀ ਮਿਲਣ ਲੱਗੀ, ਫਿਰ ਸਾਰੇ ਤਾੜੀਆਂ ਮਾਰਦੇ ਨੇ। ਡਿਗਰੀ ਲੈਣ ਲੱਗਿਆ ਸਾਰੇ ਤਾੜੀਆਂ ਮਾਰਦੇ ਨੇ, ਪਰ ਡਿਗਰੀ ਲੈਣ ਤੋਂ ਪਹਿਲਾਂ ਤਾੜੀ ਕੋਈ ਨਹੀਂ ਮਾਰਦਾ। ਉਥੋਂ ਤੱਕ ਕਿੰਨਾ ਸੰਘਰਸ਼ ਕਰਕੇ ਗਿਆ ਏ, ਉਹ ਹੋਰ ਕੋਈ ਨਹੀਂ ਜਾਣਦਾ, ਤੂੰ ਹੀ ਜਾਣਦਾ। ਉੱਥੋਂ ਤੱਕ ਪਹੁੰਚਣ ਵਾਸਤੇ ਮਿਹਨਤ ਤੈਨੂੰ ਕਰਨੀ ਪੈਣੀ ਹੈ।
ਤੇ ਜਿੰਨੀ ਮਿਹਨਤ ਕਰੀ ਜਾਏਗਾ, ਓਨਾ ਅੱਗੇ ਵਧਦਾ ਜਾਏਗਾ। ਤੇ ਜਿੱਦਣ ਅੱਗੇ ਪਹੁੰਚ ਗਿਆ, ਫਿਰ ਤੇਰੀ ਉਸ ਸੋਭਾ ਨੂੰ, ਤੇਰੀ ਤਾਰੀਫ ਨੂੰ ਕੋਈ ਖਤਮ ਨਹੀਂ ਕਰ ਸਕਦਾ। ਇਹ ਤਾਂ ਸੰਸਾਰ ਦੀ ਸੋਭਾ ਨਹੀਂ ਖਤਮ ਹੁੰਦੀ, ਇਹ ਤਾਂ ਨਿਰੰਕਾਰ ਦੇ ਘਰ ਦੀ ਸੋਭਾ ਹੈ। ਸੰਸਾਰ 'ਚ ਤਾਂ ਸਾਰਾ ਸੱਚ ਨਹੀਂ ਚੱਲਦਾ। ਵੱਡੇ ਵੱਡੇ ਵਿਦਵਾਨਾਂ ਨੇ ਕਿਹਾ, ਸੱਚ ਝੂਠ ਮਿਲਾਣਾ ਸਿੱਖੋ, ਇਸ ਦੁਨੀਆ ਵਿੱਚ ਜਿਉਣਾ ਸਿੱਖੋ। ਕਹਿੰਦੇ ਕੱਲਾ ਸੱਚ ਨਾ ਦੇਈ ਜਾਇਓ, ਇਹਦੇ ਝੂਠ ਵੀ ਮਿਲਾ ਲਓ, ਪਰ ਨਹੀਂ ਮਿਲਦਾ। ਸੱਚ ਹੀ ਸੱਚ ਚੱਲਦਾ ਏ। ਉਹਨਾਂ ਵਿਦਵਾਨਾਂ ਨੇ ਵੀ ਪਤਾ ਨਹੀਂ ਕਿੰਨੇ ਕੁ ਲੋਕਾਂ ਦੇ ਤਾਨੇ ਮਿਹਣੇ ਸੁਣਨ ਤੋਂ ਬਾਅਦ ਸੱਚੇ ਮਾਰਗ ਨੂੰ ਜਿਨ੍ਹਾਂ ਨੇ ਅਪਣਾਇਆ ਸੀ, ਤੇ ਕਿਤੇ ਆਹ ਲਫ਼ਜ਼ ਚਾਰ ਲਿਖ ਦਿੱਤੇ, ਨਹੀਂ, ਸੱਚ ਨੇ ਸੱਚ ਰਹਿਣਾ ਤੇ ਝੂਠ ਨੇ ਝੂਠ ਰਹਿਣਾ ਹੈ। ਹਾਂ, ਨਕਲੀ ਪੈਸੇ ਅਸਲੀਆਂ 'ਚ ਰਲ ਕੇ ਥੋੜ੍ਹਾ ਚਿਰ ਚੱਲ ਜਾਂਦੇ ਨੇ, ਪਰ ਜਿੱਦਣ ਨਕਲੀ ਇਕੱਲਾ ਰਹਿ ਜਾਂਦਾ ਹੈ ਨਾ, ਉਦਣ ਉਹ ਰੱਦ ਹੋ ਜਾਂਦਾ। ਅਸਲੀਆਂ 'ਚ ਬੜਾ ਝੂਠ ਰਲਿਆ ਫਿਰਦਾ ਏ, ਝੂਠੇ ਅਸਲੀਆਂ 'ਚ ਰਲੇ ਫਿਰਦੇ ਨੇ, ਪਰ ਜਿੱਦਣ ਪਰਖ ਹੋਈ, ਜਿੱਦਣ ਉਹ ਮਸ਼ੀਨ ਤੇ ਚਾੜ੍ਹ ਦਿੱਤੇ, ਫਿਰ ਨਕਲੀਆਂ ਨੇ ਨਕਲੀ ਰਹਿ ਜਾਣਾ ਤੇ ਅਸਲੀਆਂ ਨੇ ਅਸਲੀ ਰਹਿ ਜਾਣਾ। ਫਿਰ ਨਕਲ ਨਹੀਂ ਚੱਲਦੀ। ਹਾਂ, ਜਿੰਨਾ ਚਿਰ ਰਲ ਗੱਡ ਹੋਇਆ ਏ, ਓਨਾ ਚਿਰ ਚੱਲੀ ਚੱਲੀ ਜਾਂਦੇ ਨੇ। ਆਪਾਂ ਦੇਖਦੇ ਹੀ ਹਾਂ ਕਿੰਨੇ ਵਾਰ ਆਪਾਂ ਨੂੰ ਸੁਣਨ ਨੂੰ ਮਿਲਦਾ ਹੈ ਕਿ ਇੰਨੇ ਨੋਟ ਨਕਲੀ ਨਿਕਲ ਆਏ। ਕਿੱਥੋਂ ਨਿਕਲੇ? ਅਸਲੀਆਂ ਦੇ ਵਿੱਚੋਂ। ਅਸਲੀਆਂ ਦਾ ਭੁਲੇਖਾ ਪਾਉਂਦੇ ਸੀ, ਪਰ ਨਹੀਂ, ਜਦੋਂ ਪਰਖ ਹੋਈ ਉਦੋਂ ਅਸਲ ਤੇ ਨਕਲ ਨਕਲ ਰਹਿ ਜਾਣਾ। ਤੇ ਸਾਹਿਬ ਜੀ ਕਹਿੰਦੇ, ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ, 68 ਤੀਰਥ ਸਗਲ ਪੁੰਨ, ਜੀ ਦਇਆ ਪ੍ਰਵਾਨ। ਕਹਿੰਦੇ 68 ਤੀਰਥਾਂ ਦਾ ਇਸ਼ਨਾਨ ਤੇਰਾ ਗੁਰੂ ਦੇ ਦਰ ਤੇ ਬੈਠ ਕੇ ਹੀ ਪ੍ਰਵਾਨ ਹੋ ਜਾਣਾ। ਜਿਸਨੋ ਦੇਵੇ ਦਇਆ ਕਰ, ਸੋਈ ਪੁਰਖ ਸੁਜਾਨ। ਕਹਿੰਦੇ ਜਿਨ੍ਹਾਂ ਤੇ ਕਿਰਪਾ ਕਰ ਦਿੱਤੀ, ਰਹਿਮਤ ਕਰ ਦਿੱਤੀ, ਉਹ ਸਿਆਣੇ ਹੋ ਗਏ, ਸਮਝਦਾਰ ਹੋ ਗਏ। ਜਿਨ੍ਹਾਂ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਕਹਿੰਦੇ ਜਿਨ੍ਹਾਂ ਨੂੰ ਮਾਲਕ ਪ੍ਰਮਾਤਮਾ ਮਿਲ ਗਿਆ, ਮੈਂ ਉਹਨਾਂ ਤੋਂ ਕੁਰਬਾਨ ਜਾਂਦਾ ਹਾਂ, ਬਲਿਹਾਰ ਜਾਂਦਾ ਹਾਂ। ਮਾਘ ਸੁੱਚੇ ਸੇ ਕਾਂਢੀਏ, ਜਿਨ ਪੂਰਾ ਗੁਰ ਮਿਹਰਬਾਨ। ਕਹਿੰਦੇ ਮਾਘ ਦੇ ਮਹੀਨੇ ਵਿੱਚ ਉਹ ਸੁੱਚੇ ਨੇ, ਉਹ ਪਵਿੱਤਰ ਜੀਵਨ ਵਾਲੇ ਨੇ, ਜਿਨ੍ਹਾਂ ਨੇ ਪੂਰਾ ਗੁਰੂ ਲੈ ਲਿਆ, ਪੂਰੇ ਗੁਰੂ ਦੀ ਬਖਸ਼ਿਸ਼ ਲੈ ਲਈ। ਸੋ ਆਓ ਰਲ ਮਿਲ ਕੇ ਪੂਰੇ ਗੁਰੂ ਦੀ ਬਖਸ਼ਿਸ਼ ਨੂੰ ਆਪਣੇ ਅੰਦਰ ਧਾਰਨ ਕਰੀਏ ਤੇ ਗੁਰੂ ਦੇ ਚਰਨਾਂ ਵਿੱਚ ਅਰਦਾਸ ਕਰਕੇ ਗੁਰੂ ਦੀਆਂ ਬਖਸ਼ਿਸ਼ਾਂ ਲੈ ਕੇ ਪ੍ਰਵਾਨ ਹੋਈਏ। ਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਮਾਘ ਦਾ ਮਹੀਨਾ ਸਾਰਿਆਂ ਵਾਸਤੇ ਸੁਖ ਸ਼ਾਂਤੀ ਚੜ੍ਹਦੀ ਕਲਾ ਵਾਲਾ।